ਹਾਂਜੀ ਦੋਸਤੋ, ਕੀ ਹਾਲ ਨੇ ਤੁਹਾਡਾ? ਆਕਾਸ਼ ਫੇਰ ਆ ਗਿਆ, ਚੱਕ ਦੇਣਗੇ ਫੱਟੇ। ਤੇ ਅੱਜ ਆਪਾਂ ਆਏ ਸੀਗੇ ਕੱਖ ਵੱਢਣ। ਕੱਖ ਵੱਢ ਕੇ ਆ ਦੇਖੋ ਆਪਣੇ ਲਵੇ ਦਾਤੀਆਂ, ਤੇ ਆਪਾਂ ਜਾ ਰਹੇ ਸੀਗੇ ਹੁਣ ਪਿੰਡ ਨੂੰ। ਤੇ ਆਪਾਂ ਆਏ ਸੀਗੇ ਬਾਬਾ ਨਿਗੱਜਾ, ਤੁਹਾਨੂੰ ਬਾਬਾ ਨਿਗੱਜਾ ਦਿਖਾ ਰਿਹਾ। ਉਹ ਦੇਖੋ ਆ ਸਾਹਮਣੇ ਬਾਬਾ ਨਿਗੱਜਾ, ਨੌ ਗਜ ਦਾ ਬਾਬਾ ਇੱਥੇ। ਹੋਰ ਤੁਸੀਂ ਦੇਖ ਸਕਦੇ ਹੋ, ਅੱਜ ਆਪਾਂ ਬਹੁਤ ਟਾਈਮ ਬਾਅਦ ਮਿਲਾਂਗੇ। ਆਪਾਂ ਨੇ ਲੰਮੀ ਵੀਡੀਓ ਚਾੜੀ ਨਹੀਂ ਹੈਗੀ, ਮੈਂ ਕਿਹਾ ਚੱਲ ਅੱਜ ਚਾੜ ਹੀ ਦਿੰਨੇ ਆਗੇ। ਸਕੂਟਰੀ ਦੇਖ ਸਕਦੇ ਹੋ ਤੁਸੀਂ, ਬਾਕੀ ਸੜਕ ਸੁੰਨਸਾਨ ਆ। ਆਪਾਂ ਜਾ ਰਹੇ ਹਾਂ ਆਪਣਾ ਘਰ ਨੂੰ ਤੇ ਕਾਰ ਆ ਗੱਡੀ, ਗੱਡੀ ਵੀ ਤੁਹਾਨੂੰ ਦਿਖਾਵਾਂਗੇ। ਤੁਸੀਂ ਭਾਈ ਬਣ ਕੇ ਯਾਰ ਆਪਣੀ ਰੀਲ ਨੂੰ ਇੰਨਾ ਕੁ ਉਹ ਕਰ ਦਿਓ ਨਾ ਸ਼ੇਅਰ। ਤੇ ਉਹ ਆਹ ਦੇਖ ਸਕਦੇ ਹੋ ਤੁਸੀਂ, ਆਹ ਆ ਗਈ ਆਪਣੀ ਗੱਡੀ। ਗੱਡੀ ਦੇ ਨਾਲ ਹੀ ਨਾਲ ਆਪਾਂ ਉਹ ਦੇਖੋ ਆਹ ਰੋਡ ਤੇ ਗੱਡੀ ਆਈ ਅੱਜ ਪਹਿਲੀ ਵਾਰੀ, ਨਹੀਂ ਕੋਈ ਗੱਡੀ ਨਹੀਂ ਆਈ। ਹੋਰ ਸੁਣਾਓ ਫਿਰ, ਠੀਕ ਹੋ? ਉਮੀਦ ਕਰਦੇ ਹਾਂ। ਉਹ ਦੇਖ ਸਕਦੇ ਹੋ ਆਪਣੇ ਨਾਲ ਅੱਜ ਤਾਂ ਵਧੀਆ ਚੱਲ ਰਿਹਾ ਕੰਮਕਾਰ। ਚਲੋ ਠੀਕ ਆ, ਟਾਟਾ ਬਾਏ ਬਾਏ।